ਵੇ ਤੂੰ ਹਰ ਵੇਲੇ ਮੇਰੇ ਪਿੱਛੇ ਪਿੱਛੇ ਰਹੇ ਫਿਰਦਾ, ਕਾਹਤੋਂ ਡਰਦਾ ਨੀ, ਕਿਹੜੀ ਗੱਲੋਂ ਬਣੀ ਫਿਰੇ ਮਿਰਜ਼ਾ। ਵੇ ਤੂੰ ਹਰ ਵੇਲੇ ਮੇਰੇ ਪਿੱਛੇ ਪਿੱਛੇ ਰਹੇ ਫਿਰਦਾ, ਕਾਹਤੋਂ ਡਰਦਾ ਨੀ, ਕਿਹੜੀ ਗੱਲੋਂ ਬਣੀ ਫਿਰੇ ਮਿਰਜ਼ਾ। ਐਵੇਂ ਪੱਟਿਆ ਜਾਏਗਾ, ਸੱਟ ਖਾਏਗਾ, ਸੁਣਾ ਲਲਕਾਰੇ ਨਿੱਤ ਮੈਂ। ਜੱਟੀ ਹੱਥ ਨਹੀਂ ਆਉਣੀ ਤੇਰੇ, ਵੇਖ ਲਈਂ ਅੱਤਾਂ ਨਾਲੋਂ ਹੋਈ ਅੱਤ ਮੈਂ। ਜੱਟੀ ਹੱਥ ਨਹੀਂ ਆਉਣੀ ਤੇਰੇ, ਵੇਖ ਲਈਂ ਅੱਤਾਂ ਨਾਲੋਂ ਹੋਈ ਅੱਤ ਮੈਂ। ਇੱਕ ਸੁਣ ਲੈ ਤੂੰ ਗੱਲ ਦੱਸਾਂ ਦਿਲ ਖੋਲ੍ਹ ਕੇ, ਐਨਾ ਸੌਖਾ ਨਾ ਤੂੰ ਜਾਣੀਂ, ਲੈ ਜੂ ਖੂਨ ਡੋਲ੍ਹ ਕੇ। ਇੱਕ ਸੁਣ ਲੈ ਤੂੰ ਗੱਲ ਦੱਸਾਂ ਦਿਲ ਖੋਲ੍ਹ ਕੇ, ਐਨਾ ਸੌਖਾ ਨਾ ਤੂੰ ਜਾਣੀਂ, ਲੈ ਜੂ ਖੂਨ ਡੋਲ੍ਹ ਕੇ। ਤੈਨੂੰ ਦੇਖਿਆ ਤੂੰ ਦੂਰੋਂ ਸੀਗੀ ਝੂਰਦੀ, ਪੱਟੀ ਨਾ ਤੂੰ ਅੱਖ ਤੱਕ ਕੇ। ਮੁੰਡਾ ਸੋਹਣੀਏ ਨੀ ਠੰਡਾ ਚੰਨ ਵਰਗਾ, ਲੈ ਜੂ ਤੈਨੂੰ ਇੱਕੋ ਚੱਕ ਤੇ। ਮੁੰਡਾ ਸੋਹਣੀਏ ਨੀ ਠੰਡਾ ਚੰਨ ਵਰਗਾ, ਲੈ ਜੂ ਤੈਨੂੰ ਇੱਕੋ ਚੱਕ ਤੇ। ਵੇ ਦਿਸੇ ਅੱਖਾਂ 'ਚ ਗਰੂਰ ਜਿਵੇਂ ਰਹੇ ਤਾੜਦਾ, ਦਿਨੇ ਦਿਸਦੇ ਨਾ ਤਾਰੇ ਵੇ ਤੂੰ ਚੰਨ ਝਾੜਦਾ। ਵੇ ਦਿਸੇ ਅੱਖਾਂ 'ਚ ਗਰੂਰ ਜਿਵੇਂ ਰਹੇ ਤਾੜਦਾ, ਦਿਨੇ ਦਿਸਦੇ ਨਾ ਤਾਰੇ ਵੇ ਤੂੰ ਚੰਨ ਝਾੜਦਾ। ਬਹੁਤਾ ਉੱਡ ਨਾ ਤੂੰ ਧਰਤੀ ਤੇ ਡਿੱਗੇਗਾ, ਮੰਗਣਾ ਨਾ ਪਾਣੀ ਉੱਠ ਤੈਂ। ਜੱਟੀ ਹੱਥ ਨਹੀਂ ਆਉਣੀ ਤੇਰੇ, ਵੇਖ ਲਈਂ ਅੱਤਾਂ ਨਾਲੋਂ ਹੋਈ ਅੱਤ ਮੈਂ। ਜੱਟੀ ਹੱਥ ਨਹੀਂ ਆਉਣੀ ਤੇਰੇ, ਵੇਖ ਲਈਂ ਅੱਤਾਂ ਨਾਲੋਂ ਹੋਈ ਅੱਤ ਮੈਂ। ਨੀ ਕੇਰਾਂ ਬੋਲ ਹਰ ਰੀਝ ਨੂੰ ਪੁਗਾ ਦੂ ਜੱਟ ਨੀ, ਪਿਆ ਆਸ਼ਕੀ ਚ ਮਹਿਲ ਬਣਵਾ ਦੂ ਝੱਟ ਨੀ। ਨੀ ਕੇਰਾਂ ਬੋਲ ਹਰ ਰੀਝ ਨੂੰ ਪੁਗਾ ਦੂ ਜੱਟ ਨੀ, ਪਿਆ ਆਸ਼ਕੀ ਚ ਮਹਿਲ ਬਣਵਾ ਦੂ ਝੱਟ ਨੀ। ਜਦੋਂ ਰਹੇਂਗੀ ਤੂੰ ਹੀਰਿਆਂ ਦੇ ਮਹਿਲ ਵਿੱਚ, ਝੁਕੂਗਾ ਜਮਾਨਾ ਅੱਕ ਕੇ। ਮੁੰਡਾ ਸੋਹਣੀਏ ਨੀ ਠੰਡਾ ਚੰਨ ਵਰਗਾ, ਲੈ ਜੂ ਤੈਨੂੰ ਇੱਕੋ ਚੱਕ ਤੇ। ਮੁੰਡਾ ਸੋਹਣੀਏ ਨੀ ਠੰਡਾ ਚੰਨ ਵਰਗਾ, ਲੈ ਜੂ ਤੈਨੂੰ ਇੱਕੋ ਚੱਕ ਤੇ। ਖਰੇ ਬੋਲ ਤੇਰੇ ਉਂਝ ਵੇ ਤੂੰ ਸਾਫ਼ ਦਿਲ ਦਾ, ਪਰ ਪਤਾ ਨਹੀਂ ਉਹ ਕਾਹਤੋਂ ਦਿਲ ਨਹੀਂ ਮਿਲਦਾ। ਖਰੇ ਬੋਲ ਤੇਰੇ ਉਂਝ ਵੇ ਤੂੰ ਸਾਫ਼ ਦਿਲ ਦਾ, ਪਰ ਪਤਾ ਨਹੀਂ ਉਹ ਕਾਹਤੋਂ ਦਿਲ ਨਹੀਂ ਮਿਲਦਾ। ਉੱਚੀ ਹਿੱਕ ਮੇਰੀ ਬੱਦਲਾਂ ਨੂੰ ਖੋਰਦੀ, ਲੱਕ ਨਾਲੋਂ ਭਾਰੀ ਪੱਟ ਨੇ। ਜੱਟੀ ਹੱਥ ਨਹੀਂ ਆਉਣੀ ਤੇਰੇ, ਵੇਖ ਲਈਂ ਅੱਤਾਂ ਨਾਲੋਂ ਹੋਈ ਅੱਤ ਮੈਂ। ਜੱਟੀ ਹੱਥ ਨਹੀਂ ਆਉਣੀ ਤੇਰੇ, ਵੇਖ ਲਈਂ ਅੱਤਾਂ ਨਾਲੋਂ ਹੋਈ ਅੱਤ ਮੈਂ।
ਭਾਵੇਂ ਹੁਸਨ ਹੈ ਤੇਰਾ ਹੋਰਾਂ ਨਾਲੋਂ ਵੱਖਰਾ, ਬੜੇ ਮਹਿੰਗੇ ਮੁੱਲ ਪਊ ਭਾਰੀ ਤੇਰਾ ਨਖਰਾ। ਭਾਵੇਂ ਹੁਸਨ ਹੈ ਤੇਰਾ ਹੋਰਾਂ ਨਾਲੋਂ ਵੱਖਰਾ, ਬੜੇ ਮਹਿੰਗੇ ਮੁੱਲ ਪਊ ਭਾਰੀ ਤੇਰਾ ਨਖਰਾ। ਤਾਣਾ ਟੁੱਟ ਜੂ ਨਾ ਪੀਂਘ ਕਿਤੇ ਪੈਣੀ, ਕੀ ਫਾਇਦਾ ਏ ਜਵਾਨੀ ਸਾਂਭ ਕੇ। ਮੁੰਡਾ ਸੋਹਣੀਏ ਨੀ ਠੰਡਾ ਚੰਨ ਵਰਗਾ, ਲੈ ਜੂ ਤੈਨੂੰ ਇੱਕੋ ਚੱਕ ਤੇ। ਮੁੰਡਾ ਸੋਹਣੀਏ ਨੀ ਠੰਡਾ ਚੰਨ ਵਰਗਾ, ਲੈ ਜੂ ਤੈਨੂੰ ਇੱਕੋ ਚੱਕ ਤੇ। ਜੇ ਤੂੰ ਕਰਦਾ ਏ ਪਿਆਰ ਦੱਸਦੀ ਆਂ ਹਾਰ ਕੇ, ਕੋਈ ਨਜ਼ਰ ਨਾ ਅੱਜ ਤੱਕ ਪਈ ਨਾਰ ਤੇ। ਜੇ ਤੂੰ ਕਰਦਾ ਏ ਪਿਆਰ ਦੱਸਦੀ ਆਂ ਹਾਰ ਕੇ, ਕੋਈ ਨਜ਼ਰ ਨਾ ਅੱਜ ਤੱਕ ਪਈ ਨਾਰ ਤੇ। ਮੈਨੂੰ ਰੱਖ ਲੈ ਬਣਾ ਕੇ ਰਾਣੀ ਦਿਲ ਦੀ, ਨਾ ਤੇਰੇ ਜਿਹਾ ਜੱਗ ਉੱਤੇ ਸੈਂ। ਜੱਟੀ ਹੱਥ ਨਹੀਂ ਆਉਣੀ ਤੇਰੇ ਵੇਖ ਲਈਂ ਅੱਤਾਂ ਨਾਲੋਂ ਹੋਈ ਅੱਤ ਮੈਂ। ਜੱਟੀ ਹੱਥ ਨਹੀਂ ਆਉਣੀ ਤੇਰੇ ਵੇਖ ਲਈਂ ਅੱਤਾਂ ਨਾਲੋਂ ਹੋਈ ਅੱਤ ਮੈਂ। ਖੁੱਲ੍ਹੀ ਸੋਚ ਦਾ ਮਾਲਕ ਇੱਥੇ ਹੋਰ ਕੋਈ ਨਾ, ਰਿਹਾ ਮੁੱਦਤਾਂ ਤੋਂ ਕੱਲਾ ਤੇਰੇ ਬਿਨਾਂ ਢੋਈ ਨਾ। ਖੁੱਲ੍ਹੀ ਸੋਚ ਦਾ ਮਾਲਕ ਇੱਥੇ ਹੋਰ ਕੋਈ ਨਾ, ਰਿਹਾ ਮੁੱਦਤਾਂ ਤੋਂ ਕੱਲਾ ਤੇਰੇ ਬਿਨਾਂ ਢੋਈ ਨਾ। ਰੱਖ ਲਿਆ ਮੈਂ ਤਾਂ ਰੂਹ 'ਚ ਵਸਾ ਕੇ, ਸਾਬੀ ਦੇ ਵਸ ਰਹੀਂ ਹੱਕ 'ਚ। ਮੁੰਡਾ ਸੋਹਣੀਏ ਨੀ ਠੰਡਾ ਚੰਨ ਵਰਗਾ, ਲੈ ਜੂ ਤੈਨੂੰ ਇੱਕੋ ਚੱਕ ਤੇ। ਮੁੰਡਾ ਸੋਹਣੀਏ ਨੀ ਠੰਡਾ ਚੰਨ ਵਰਗਾ, ਲੈ ਜੂ ਤੈਨੂੰ ਇੱਕੋ ਚੱਕ ਤੇ। ਜੱਟੀ ਹੱਥ ਨਹੀਂ ਆਉਣੀ ਤੇਰੇ ਵੇਖ ਲਈਂ ਅੱਤਾਂ ਨਾਲ ਹੋਈ ਅੱਤ ਮੈਂ। ਮੁੰਡਾ ਸੋਹਣੀਏ ਨੀ ਠੰਡਾ ਚੰਨ ਵਰਗਾ, ਲੈ ਜੂ ਤੈਨੂੰ ਇੱਕੋ ਚੱਕ ਤੇ।